ਲਓ ਜੀ, ਕਰੋ ਦਰਸ਼ਨ ਡੱਬਵਾਲੀ ਰੋਡ ਤੇ ਬਣੀ ਗ੍ਰੀਨ ਸਿਟੀ ਸਿਕਿਉਰ ਦੇ। ਇਹ Bathinda ਤੋਂ ਜਦੋਂ ਆਪਾਂ ਡੱਬਵਾਲੀ ਨੂੰ ਜਾਂਦੇ ਹਾਂ ਤਾਂ ਜਿੱਥੇ ਆਪਣਾ ਹਸਪੀਟਲ ਆ, ਏਮਜ਼ ਆ ਗਿਆ, ਉਹਦੇ ਕੋਲ ਹੀ ਇਹ ਬਣੀ ਹੋਈ ਆ। ਜਿਹੜੇ ਪੂਰਾ ਮਾਲ ਦੀ ਤਰ੍ਹਾਂ ਬਾਹਰਲੇ ਦੇਸ਼ ਦੀ ਜਿਹੜੀ ਲੁੱਕ ਹੈ, ਇਹ ਮਾਰਕੀਟ ਹੈ ਜਿਹੜੀ ਦਿੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਹਰ ਤਰ੍ਹਾਂ ਦੇ ਇੱਥੇ ਆ ਦੇਖੋ ਬ੍ਰਾਂਡ ਨੇ, ਫੈਕਟਰੀ ਆਊਟਲੈਟ ਹੈ, ਡਿਸਕਾਊਂਟ ਵਗੈਰਾ ਵੀ ਬਹੁਤ ਮਿਲਦੇ ਨੇ। ਅਕਟੇਵ, ਐਡੀਡਸ, ਜੌਕੀ, ਡਾਲਰ ਹੈ ਨਾ, ਸਾਰੇ ਮਤਲਬ ਹੈਗੇ ਨੇ। ਅਤੇ 24/7 ਵੀ ਇੱਥੇ ਜਿਹੜਾ ਹੁਣ ਖੁੱਲ੍ਹ ਚੁੱਕਿਆ, ਜੋ ਕਿ ਇਲਾਕਾ ਨਿਵਾਸੀਆਂ ਦੀ ਜਿਹੜੀ ਵੱਡੀ ਮੰਗ ਸੀ। ਅਤੇ ਮੈਕਡਾਵਲ, KFC ਅਤੇ ਇਹ ਵੀ ਸਾਰੀਆਂ ਹੈਗੀਆਂ। ਅਤੇ ਇੱਥੇ ਇਹਦਾ ਫਰੰਟ ਹੈ ਇੱਥੋਂ। ਅਤੇ ਇਹ ਜਿਹੜਾ ਹੁਣ ਤੁਸੀਂ ਸਾਹਮਣੇ ਰੋਡ ਦੇਖ ਰਹੇ ਹੋ, ਇਹ Bathinda ਤੋਂ ਡੱਬਵਾਲੀ ਰੋਡ ਹੈਗਾ। ਪਹਿਲਾਂ ਆਪਾਂ ਨੂੰ ਭੁੱਚੋ ਜਾਣਾ ਪੈਂਦਾ ਸੀ ਅਤੇ ਹੁਣ ਆਪਾਂ ਇੱਥੋਂ ਵੀ ਜਿਹੜੀਆਂ ਆਪਣੀਆਂ ਮਨਪਸੰਦ ਦੀਆਂ ਚੀਜ਼ਾਂ ਖਰੀਦ ਸਕਦੇ ਹਾਂ, ਸ਼ੋਪਿੰਗ ਵਗੈਰਾ ਕਰ ਸਕਦੇ ਹਾਂ। ਤੁਹਾਨੂੰ ਇਹ ਲਾਈਵ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਆਹ ਤੁਸੀਂ ਦੇਖੋ, ਬਿਲਕੁਲ ਆ ਰਹੀ ਹੈ ਨਾ ਬਾਹਰਲੇ ਦੇਸ਼ ਵਾਲੀ ਬਿਲਕੁਲ ਫੀਲਿੰਗ। ਅਤੇ ਇੱਥੇ ਆ ਕੇ ਜਦੋਂ ਤੁਸੀਂ ਦੇਖੋਗੇ ਨਾ ਤਾਂ ਬਿਲਕੁਲ ਇਸ ਤਰ੍ਹਾਂ ਹੀ ਲੱਗੂਗਾ ਜਿਵੇਂ ਆਪਾਂ ਕਿਸੇ ਫੋਰਨ ਦੀ ਜਿਹੜੀ ਮਾਰਕੀਟ ਹੈ, ਉਸ ਮਾਰਕੀਟ ਦੇ ਵਿੱਚ ਆਪਾਂ ਫਿਰਦੇ ਹੋਈਏ, ਫੋਰਨ ਦੇ ਵਿੱਚ ਫਿਰਦੇ ਹੋਈਏ। ਆ ਦੇਖੋ ਇੱਥੋਂ ਜਿਹੜਾ ਪਾਣੀ ਹੈ ਡਿੱਗ ਰਿਹਾ ਹੈਗਾ, ਇੱਕ ਜਿਹੜੀ ਵਧੀਆ ਲੁੱਕ ਹੈ ਉਹ ਦੇ ਰਿਹਾ ਹੈਗਾ। ਤਾਂ ਇਸ ਤਰ੍ਹਾਂ ਸਾਫ਼ ਸਫਾਈ ਪੱਖੋਂ, ਹਰ ਪੱਖੋਂ ਜਿਹੜਾ ਬਹੁਤ ਐਂ ਲਾ ਲਓ ਵੀ ਬਹੁਤ ਵਧੀਆ ਹੈਗਾ। ਦਾ ਕੌਫੀ ਬੀਨਸ ਇੱਥੇ ਜਿਹੜਾ ਖੁੱਲ੍ਹਿਆ ਹੋਇਆ, ਇੱਧਰ ਦੇਖ ਸਕਦੇ ਹੋ ਤੁਸੀਂ। ਤਾਂ ਹਰ ਪ੍ਰਕਾਰ ਦਾ ਆਪਾਂ ਕਹਿ ਸਕਦੇ ਹਾਂ ਵੀ ਸੁੱਖ ਸਹੂਲਤ ਹੈ ਅਤੇ ਹਜੇ ਬਣ ਵੀ ਰਿਹਾ। ਉਹ ਪਿੱਛੇ ਤੁਸੀਂ ਦੇਖੋਗੇ ਨਾ, ਹਜੇ ਬਣ ਵੀ ਰਿਹਾ ਹੈਗਾ ਇਹ ਕੰਮ ਇਹਦਾ, ਮਤਲਬ ਚੱਲੀ ਜਾਂਦਾ ਹਜੇ। ਆਹ ਦੇਖਿਓ ਪਿਊਮਾ ਵਰਗੇ ਸ਼ੋਅਰੂਮ, ਸਾਰੇ ਇੱਥੇ ਸ਼ੋਅਰੂਮ ਤੁਹਾਨੂੰ ਮਿਲ ਜਾਣਗੇ। ਅਤੇ ਦੂਸਰੀ ਗੱਲ ਇੱਥੇ ਲੈਸ ਵਗੈਰਾ ਜਿਹੜਾ ਉਹ ਵੀ ਬਹੁਤ ਜ਼ਿਆਦਾ, ਡਿਸਕਾਊਂਟ ਵੀ ਵਧੀਆ ਮਿਲਦਾ, ਕਿਉਂਕਿ ਮੈਂ ਤਾਂ ਮਤਲਬ ਕਾਫੀ ਚੀਜ਼ਾਂ ਜਿਹੜੀਆਂ ਲੈ ਕੇ ਆਇਆ ਨਾ, ਅਤੇ ਤਾਂ ਪਤਾ ਮੈਨੂੰ ਵੀ ਡਿਸਕਾਊਂਟ ਵਗੈਰਾ ਵੀ ਕਾਫੀ ਵਧੀਆ ਮਿਲਦਾ ਹੈਗਾ ਡਿਸਕਾਊਂਟ। ਅਤੇ ਬਹੁਤ ਵਧੀਆ ਸੋਹਣੀ ਮਾਰਕੀਟ ਹੈ, ਨਵੀਂ ਡਿਵੈਲਪ ਹੋ ਰਹੀ ਹੈ। ਅਤੇ ਉਹਦੇ ਮੁਤਾਬਕ ਜਿਹੜਾ ਹੈਗਾ, ਜਿਵੇਂ ਹੁਣ ਪਹਿਲਾਂ ਭੁੱਚੋ ਸੀਗਾ, ਭੁੱਚੋ ਵੀ ਚਲੋ ਬਹੁਤ ਵਧੀਆ ਸੀ, ਆਪਾਂ ਉਹ ਚੀਜ਼ ਨੂੰ ਮਾੜਾ ਨਹੀਂ ਕਹਿੰਦੇ, ਲੇਕਿਨ ਇਹ ਉਸ ਤੋਂ ਵੀ ਅਪਡੇਟ ਜਿਹੜਾ ਹੈਗਾ, ਕਿਉਂਕਿ ਬਿਲਕੁਲ ਨਵੀਂ ਲੁੱਕ ਦਾ। ਦੇਖੋ ਡਾਲਰ ਵਗੈਰਾ ਦੇ ਸਾਰੇ ਸ਼ੋਅਰੂਮ ਇੱਥੇ ਹੈਗੇ ਆ, ਪਿਊਮਾ, ਡਾਲਰ, ਜੋਕੀ, ਸਾਰੇ ਤਕਰੀਬਨ ਜਿੰਨੇ ਵੀ ਮਤਲਬ ਇੰਡੀਅਨ ਬ੍ਰੈਂਡ ਹੈ ਅਤੇ ਜਿੰਨੇ ਵੀ ਫੋਰਨ ਦੇ ਬ੍ਰੈਂਡ ਹੈਗੇ ਆ, ਉਹ ਵੀ ਸਾਰੇ ਮਤਲਬ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ। ਆ ਦੇਖੋ ਲੁੱਕ ਦੇਖੋ ਯਾਰ, ਸਭ ਤੋਂ ਪਹਿਲਾਂ ਲੁੱਕ ਬਹੁਤ ਸੋਹਣੀ ਮੈਨੂੰ ਲੱਗੀ, ਬਹੁਤ ਪਿਆਰੀ ਲੱਗੀ। ਇੱਥੇ ਨਾ ਇੱਕ ਆ ਕੇ ਐਂ ਵੀ ਸ਼ਾਂਤੀ ਜਿਹੀ ਆਉਂਦੀ ਹੈ, ਇੱਕ ਸ਼ਾਂਤੀ ਜਿਹੀ ਜਿਵੇਂ ਹੁੰਦੀ ਹੈ ਨਾ, ਨਾ ਕੋਈ ਬਾਹਲਾ ਭੀੜ ਭੜੱਕਾ, ਨਾ ਕੋਈ ਹੋਰ, ਅਤੇ ਇੱਦਾਂ ਫੀਲਿੰਗ ਜਿਹੀ ਆਉਂਦੀ ਹੈ ਜਿਵੇਂ ਆਪਾਂ ਕਿਸੇ ਵਿਦੇਸ਼ੀ ਮਾਰਕੀਟ ਦੇ ਵਿੱਚ ਆਪਾਂ ਫਿਰਦੇ ਹੋਈਏ, ਹੈ ਨਾ।
ਤਾਂ ਦੇਖੋ ਤੁਸੀਂ, ਤਾਂ ਇੱਕ ਵਾਰੀ ਇੱਥੇ ਪਹੁੰਚੋ ਜ਼ਰੂਰ, ਦਰਸ਼ਨ ਜ਼ਰੂਰ ਦਿਓ, ਇੱਕ ਵਾਰੀ ਦੇਖ ਕੇ ਜ਼ਰੂਰ ਜਾਓ। ਤੇ ਮੈਂ ਇਸ ਦੀ ਕੋਈ ਪ੍ਰਮੋਸ਼ਨ ਨਹੀਂ ਕਰ ਰਿਹਾ, ਇਹ ਮੈਨੂੰ ਨਾ ਮਾਰਕੀਟ ਹੈ ਜਿਹੜੀ ਵਧੀਆ ਲੱਗੀ, ਤਾਂ ਕਰਕੇ ਮੈਂ ਸੋਚਿਆ, ਮੈਂ ਕਿਹਾ ਯਾਰ ਵੀਡੀਓ ਆਪਾਂ ਬਣਾ ਦਈਏ, ਹੈ ਨਾ। ਤਾਂ ਕਰਕੇ ਮੈਂ ਇਹ ਵੀਡੀਓ ਜਿਹੜੀ ਬਣਾ ਰਿਹਾ। ਇਹ Bathinda ਤੋਂ ਡੱਬਵਾਲੀ ਰੋਡ 'ਤੇ ਸਥਿਤ ਹੈਗੀ ਆ। ਤਾਂ ਇੱਕ ਵਾਰੀ ਪਹੁੰਚੋ ਜ਼ਰੂਰ। ਤੇ ਇਸੇ ਤਰ੍ਹਾਂ ਹੀ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।